ਆਜੋ ਜੀ। ਨਾ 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 ਮਾਤਾ ਜੀ, ਇਹ ਨਹੀਂ, ਇਹ ਕੰਮ
ਬੀਬੀ, ਇਹ ਕੰਮ ਨਾ ਕਰੋ।
ਬੱਚਿਓ, ਮੇਰੀ ਗੱਲ ਸੁਣੋ,
ਬੱਚਿਆਂ ਦਾ ਘਰ ਆ ਜੀ।
ਆ ਜਾਓ, ਆ ਜਾਓ।
ਮੇਰੀ ਮੇਰੀ ਗੱਲ ਸੁਣੋ। ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ ਜਾਂ ਇਹ ਐਜੂਕੇਸ਼ਨ ਪ੍ਰਤੀ ਹੈ।
ਇੱਕ ਮਿੰਟ ਦੇਖਿਓ ਭਾਜੀ, ਮਾੜਾ ਜਿਹਾ ਦੇਖਿਓ, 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 ਇੱਕ ਮਿੰਟ
ਬੱਚੇ, ਤੁਸੀਂ ਜੇ ਤੁਹਾਨੂੰ ਕੋਈ ਅ, ਪੜ੍ਹਾਈ ਦੀ ਹੈਲਪ ਚਾਹੀਦੀ ਹੈ, ਇੱਕ ਪਲੱਸ ਟੂ 'ਚ ਵੀ ਬੱਚੀ ਪੜ੍ਹਦੀ ਹੈ
ਉਹ ਇੱਕ ਮਿੰਟ ਭਾਜੀ, ਕਿੱਥੇ ਆ ਰਿਹਾ? ਇੱਥੇ ਕਰ ਜਾਓ।
ਹਾਂਜੀ, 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 ਬਿਮਾਰ ਪਈ ਹੈ ਜੀ।
ਤੁਸੀਂ ਹੋ? ਬੱਚੇ, ਤੁਹਾਨੂੰ ਪਲੱਸ ਟੂ ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ।
ਠੀਕ ਆ ਸਰ।
ਇਹੋ ਜਿਹੇ ਮਤਲਬ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ, ਬਿਲਕੁਲ ਨਹੀਂ ਮਿਲੇਗੀ।
ਹਾਂਜੀ, ਠੀਕ ਹੈ ਸਰ। ਕੋਈ ਨਹੀਂ ਜੀ ਸਰ, ਅਸੀਂ ਨਹੀਂ ਕਰਦੇ ਜੀ।
ਤੁਹਾਡੇ ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ, ਮੈਂ ਤੁਹਾਡੀ ਕੱਲ੍ਹ ਨੂੰ ਮੀਟਿੰਗ ਕਰਵਾ ਰਿਹਾ, ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ, don't worry.
ਠੀਕ, ਧੰਨਵਾਦ।
ਤੇ ਇਹ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ, ਅ, ਇੱਕ ਸਕਿੱਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ। ਕੋਈ ਵੀ ਹੈਲਪ ਦੀ ਲੋੜ ਹੋਈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਕੋਈ ਹੋਰ ਹੈ, ਅਸੀਂ ਡੈਫੀਨੇਟਲੀ ਕਰਾਂਗੇ।
ਕੋਈ ਨਹੀਂ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ ਸਰ। ਅਸੀਂ ਬਸ ਬੇਨਤੀ ਮੇਰੇ ਬੱਚਿਆਂ ਦਾ ਨਾ ਘਰ ਢਾਇਆ ਜਾਵੇ।
ਬਿਲਕੁਲ, ਕੋਈ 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 ਫਿਕਰ ਨਾ ਕਰੋ, don't worry.
ਨਾ ਢਾਓ ਮੇਰੇ ਬੱਚਿਆਂ ਦਾ ਘਰ, ਮਾਫ ਕਰ ਦੋ, ਮਾਫ ਕਰ ਦਿਓ, ਮਾਫ ਮਾਫ ਕਰ ਦੋ, ਬੱਚਿਆਂ ਰਹਿ ਗਏ, ਤਰਸ ਖਾ ਲਓ ਮੇਰੇ ਬੱਚਿਆਂ ਦਾ ਜੀ। ਮਾਫ ਕਰ ਦਿਓ ਜੀ ਸਾਨੂੰ, ਬਹੁਤ ਸਾਲ ਹੋ ਗਏ ਤੇ ਸਾਨੂੰ ਤਾਂ ਇਹ ਕੰਮ ਛੱਡੇ, ਸਾਨੂੰ ਨਹੀਂ ਪਤਾ ਵੀ ਪਹਿਲਾਂ ਦੇ ਪਰਚੇ ਜੀ ਤੇ ਉਹਦੀ ਅਸੀਂ ਮਾਫੀ ਚਾਹੁੰਦੇ ਹਾਂ। ਉਦੋਂ ਉਦੋਂ ਬਾਅਦ ਅਸੀਂ ਮਾਫ ਗਾਹਾਂ ਵਾਸਤੇ ਸਾਨੂੰ ਮਾਫ ਕਰ ਦਿਓ ਵੀ ਸਾਡੇ ਬੱਚਿਆਂ ਦਾ ਘਰ ਨਾ ਢਾਇਆ ਜਾਵੇ। ਬਹੁਤ ਭਰੋਸਾ ਸਾਨੂੰ ਤਾਂ ਸਰ ਸਰ ਤੇ ਹੈਗਾ ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ, ਮੈਂ ਤਾਂ ਗੁਜ਼ਾਰਿਸ਼ ਕਰਦੇ ਆ ਵੀ ਸਾਡਾ ਮੇਰਾ ਬੱਚਿਆਂ ਦਾ ਘਰ ਨਾ ਢਾਇਆ ਜਾਵੇ। ਬਸ ਗੁਜ਼ਾਰਿਸ਼ ਹੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾ ਢਾਇਆ ਜਾਵੇ। ਜੋ ਕੁਛ ਪਹਿਲਾਂ ਹੋ ਗਿਆ ਤੇ ਉਹਦੀ ਮੈਂ ਮਾਫੀ ਚਾਹੁੰਦੀ ਆ ਸਾਰਾ।
ਨਹੀਂ, ਹੁਣ ਢਾਣ ਤੋਂ ਰੋਕਤਾ ਉਹਨਾਂ ਨੇ, ਕੀ ਕਹਿਣਾ ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਮੇਰੇ ਬੱਚਿਆਂ ਦਾ, ਉਹਨਾਂ ਨੇ ਸੋਚਿਆ, ਬਹੁਤ ਬਹੁਤ ਧੰਨਵਾਦ ਹੀ ਕਹਿੰਦੇ ਆ ਤੇ ਸਾਡੇ ਖਾਤਰ ਉਹਨਾਂ ਨੇ ਸਾਡੀ ਸਪੋਰਟ ਲਈ, ਅਸੀਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ ਸਰ ਉਹਦਾ।
ਧੰਨਵਾਦ ਹੈ ਜੀ। ਬਹੁਤ ਧੰਨਵਾਦ ਹੈ।
ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ, ਆਪਣੇ ਬੱਚੀਆਂ ਪੜ੍ਹਾਵਾਂਗੇ ਲਗਨ ਨਾਲ, ਜੇ ਇਹਨਾਂ ਦੀ ਚਾਹ ਆਪਾਂ ਪੜ੍ਹਨਗੀਆਂ ਲਿਖਣਗੀਆਂ ਅੱਗੇ ਜਾਣਗੀਆਂ।
ਲੱਭੋ।
ਬਸ ਇੰਨੀ ਗੁਜ਼ਾਰਿਸ਼ ਆ ਵੀ ਸਾਡਾ ਘਰ ਰੋਕਿਆ ਜਾਵੇ।
ਹੋਰ ਕੀ ਗੱਲਾਂ ਹੋਈਆਂ ਤੁਹਾਡੀ? ਪ੍ਰਸ਼ਾਸਨ ਨੇ ਇਹ ਵੀ ਕਿਹਾ ਜੀ ਵੀ ਪੜ੍ਹਾਈ ਅਸੀਂ ਬੱਚਿਆਂ ਦੀ ਕਰਾਵਾਂਗੇ, ਸਾਨੂੰ ਹੈਲਪ ਦੀ ਲੋੜ ਹੈ।
ਬਸ ਪ੍ਰੋਸੈਸ ਵੀ ਬੱਚਿਆਂ ਦੀ ਕਰਾਵਾਂਗੇ, ਜੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਂਗੇ, ਗੁਜ਼ਾਰਿਸ਼ ਕਰਾਂਗੇ ਸਰ ਬੱਚਿਆਂ ਦੀ ਪੜ੍ਹਾਈ ਖਾਤਰ ਵੀ, ਊਂ ਵੀ ਸਰ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਵੀ ਨਾ ਕਿ ਅਸੀਂ ਗਲਤ ਕੰਮਾਂ 'ਚ ਹੀ ਵੜਾਂਗੇ। ਅਸੀਂ ਨਹੀਂ ਵੜਦੇ ਸਰ, ਮੇਰੇ ਤਾਂ ਬੱਚਿਆਂ ਦਾ ਘਰ ਆ, ਜੋ ਕੁਛ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ, ਉਦੋਂ ਬਾਅਦ ਅਸੀਂ ਕੁਛ ਨਹੀਂ ਕਰਦੇ ਜੀ।
ਬੇਸਿਕਲੀ ਜੀ ਇਹ ਅ, ਜੋ ਮੈਂ ਇਹਦੇ 'ਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਇੰਸੀਡੈਂਟ ਦੇ ਵਿੱਚ, ਅ, ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ। ਅ, ਸਾਧੋ ਹੇੜੀ ਪਿੰਡ ਹੈ। ਅ, ਸਾਧੋ ਹੇੜੀ ਪਿੰਡ ਦੇ ਵਿੱਚ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਆ। ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ, ਉਸ ਤੋਂ ਪ੍ਰੇਰਿਤ ਹੋ ਕੇ ਅ, ਜੋ ਪੰਚਾਇਤ ਹੈ, ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਖਿਲਾਫ, ਬੇਸਿਕਲੀ ਨਸ਼ਿਆਂ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਮਿਲ- ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ, ਜਿਹਦੇ ਚਲਦੇ ਵਾਰ-ਵਾਰ ਸ਼ਿਕਾਇਤ ਮਿਲਦੇ ਚਲਦੇ ਕਾਫੀ ਤੰਗ ਸੀਗੇ ਅ, ਪਿੰਡ ਵਾਲੇ। ਤਾਂ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਅ, ਅ, ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ, ਉਹ ਛੁਡਵਾਉਣੇ ਆ। ਤੋਂ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ, ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ that ਇਹਨਾਂ ਨੇ ਜਿਹੜੀ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ। ਬਟ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ, ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ। ਅ, ਜੋ ਫੈਮਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ 'ਚ ਇਨਵੋਲਵ ਸੀਗੇ, ਉਹ ਵੀ ਸਾਹਮਣੇ ਆਉਂਦੇ ਆ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ, ਅ, ਜਿਹੜੇ ਕਮਿਟਮੈਂਟ ਕਰਦੇ ਆ, ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਅ, ਜਾਂ ਕੋਈ ਮੁਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ 'ਚ ਸ਼ਾਮਲ ਹੈ, ਤਾਂ ਅਸੀਂ ਉਹਨੂੰ ਅ, ਬੰਦ ਕਰਾਂਗੇ, ਅ, ਤਾਂ ਪੰਚਾਇਤ ਦੇ ਨਾਲ ਚੱਲਾਂਗੇ, ਪਿੰਡ ਵਾਸੀਆਂ ਦੇ ਨਾਲ ਚੱਲਾਂਗੇ। ਤਾਂ ਜਿਹਦੇ ਚਲਦੇ ਅ, ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜ਼ਮੀਨ ਛੁਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਅ, ਕਾਰਵਾਈ ਸੀ, ਉਹ ਸਥਗਿਤ ਕੀਤੀ ਹੈ। ਉਹ ਇਹਨਾਂ ਨੇ ਰੋਕ ਲਾਈ ਹੈ, ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ। ਤੇ ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰੱਗ ਨਾਲ ਅਫੈਕਟਡ ਸੀ, ਜਿਹੜੇ ਡਰੱਗ ਦੇ ਕਾਰੋਬਾਰ ਵਿੱਚ ਪਏ ਹੋਏ ਸੀਗੇ, ਉਹਨਾਂ ਨੇ ਸਾਰਿਆਂ ਨੇ ਅ, ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ ਅ, ਇੱਕ ਮਹੀਨੇ ਦੇ ਵਿੱਚ ਵਿੱਚ ਇਸ ਅ, ਪਿੰਡ ਨੂੰ ਡਰੱਗ ਫ੍ਰੀ ਕਰਨਾ ਹੈ। ਤੇ ਉਹ ਪਿੰਡ ਦੇ ਵਿੱਚ ਜੋ ਅ, ਜੋ ਸਿਨੈਰੀਓ ਹੈ, ਉਹ ਇਹ ਹੈ ਕਿ ਚਾਲੀ ਵਿਅਕਤੀਆਂ ਦੇ ਖਿਲਾਫ ਜਿਹੜੇ ਅ, ਪਰਚੇ ਦਰਜ ਨੇ, ਅ, ਜਿਹੜੇ ਅ, ਇਹਨਾਂ ਅ, ਕਾਰੋਬਾਰ ਦੇ ਨਸ਼ੇ ਦੇ ਖਿਲਾਫ ਐਨ ਡੀ ਪੀ ਐਸ ਦੇ ਜਿਹੜੇ ਪਰਚੇ ਹੈਗੇ। ਤੋਂ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ। ਸਾਰਾ ਪਿੰਡ, ਚਾਹੇ ਉਹ ਡਰੱਗ ਨਾਲ ਅਫੈਕਟਡ ਹੈ, ਚਾਹੇ ਉਹ ਕਾਰੋਬਾਰ ਦੇ ਵਿੱਚ ਸੀਗੇ ਪਹਿਲਾਂ, ਉਹ ਕਮਿਟਮੈਂਟ ਕਰ ਰਹੇ ਆ, ਰਿਟਨ ਕਮਿਟਮੈਂਟ ਕਰ ਰਹੇ ਆ ਕਿ ਵਿਦਇਨ ਵਨ ਮੰਥ ਅਸੀਂ ਇਹਨੂੰ ਡਰੱਗ ਫ੍ਰੀ ਵਿਲੇਜ ਡਿਕਲੇਅਰ ਕਰਨਾ। ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟਜੀ ਰਹਿਣੀ ਹੈ, ਜੋ ਅੱਗੇ ਅਸੀਂ ਸਟ੍ਰੈਟਜੀ ਬਣਾਈ ਆ, ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲੈਣਾ। ਉਹਦੇ ਵਾਸਤੇ ਅਸੀਂ ਫੁੱਲੀ ਕਮਿਟਡ ਹੈ। ਜੇ ਕੋਈ ਕੰਮ ਕਰੇਗਾ, ਇਨਫੋਰਮੇਸ਼ਨ ਆਏਗੀ ਤਾਂ ਡੈਫੀਨੇਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਜੋ ਸੈਕਿੰਡ ਹੈ, ਉਹ ਸੈਕਿੰਡ ਇਹ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਹਾਂ ਪਿੰਡ ਵਾਸੀਆਂ ਨਾਲ ਮਿਲ ਕੇ, ਅ, ਜਿਹਦੇ ਤਹਿਤ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਅ, ਜਿਹੜੇ ਜਿਨ੍ਹਾਂ ਦੇ ਫੈਮਿਲੀਜ਼ ਡਰੱਗ ਨਾਲ ਅਫੈਕਟਡ ਨੇ, ਜਿਹੜੇ ਕਾਰੋਬਾਰ ਸ਼ਾਮਲ ਨੇ। ਫੋਰ ਐਗਜ਼ਾਮਪਲ, ਜਿਹੜੇ ਵਿਅਕਤੀ ਦਾ ਘਰ ਹੀ ਇਹ ਢਾਹ ਰਹੇ ਆ, ਉਹਦੇ ਵਿੱਚ ਤਿੰਨ ਬੱਚੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਕੱਲ੍ਹ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਹੀ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ skill development and employment generation officer Patiala ਨਾਲ, ਤਾਂ ਜੋ ਉਹਨਾਂ ਦੇ ਉਹਨਾਂ ਨੂੰ ਅ, ਆਪਦੀ ਮੋਟੀਵੇਟ ਕੀਤਾ ਜਾ ਸਕੇ, ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੁਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ, ਉਹਨਾਂ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ। ਇਹਦਾ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ। ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਪੰਚ- ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰੱਗ ਅਫੈਕਟਡ ਫੈਮਲੀਜ਼ ਨੇ, ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ, ਸਕਿੱਲ ਡਿਵੈਲਪਮੈਂਟ ਕੋਰਸ, ਚਾਹੇ ਉਹ ਕੋਈ ਏਸੀ ਰਿਪੇਅਰ ਹੈ, ਚਾਹੇ ਮਕੈਨਿਕ ਦਾ, ਚਾਹੇ ਸਿਲਾਈ ਕਢਾਈ ਦਾ, ਤਾਂ ਜੋ ਆਪਣੇ ਪੈਰਾਂ ਤੇ ਖੜੇ ਹੋ ਪਾਉਣ ਤੇ ਕੋਈ ਨਾ ਕੋਈ ਉਹਨਾਂ ਨੂੰ ਇੰਪਲੋਇਮੈਂਟ ਜਨਰੇਸ਼ਨ ਓਪਰਚੁਨਿਟੀ ਆਪਾਂ ਦੇ ਸਕੀਏ। ਜਿਹਦੇ ਸਬੰਧ 'ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨ ਆ, ਉਹਨੂੰ ਵੀ ਅਪੀਲ ਕਰਾਂਗੇ, ਜੋ ਗਵਰਨਮੈਂਟ I I T I ਹੈਗੀ ਆ, ਉਹਦੇ ਨਾਲ ਵੀ ਤਾਲਮੇਲ ਕਰ ਰਹੇ ਹਾਂ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ, ਉਸ ਤੋਂ ਬਾਅਦ ਕੋਈ ਇੰਪਲੋਇਮੈਂਟ ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੁਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ। ਥਰਡ, ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀ ਐਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ। ਤੇ ਨਾਲ ਹੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਮਿਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ, ਕੋਈ ਨੌਜਵਾਨ ਹੈ, ਡਰੱਗ ਤੋਂ ਅਫੈਕਟਡ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰੀਏ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ। ਤੇ ਨਾਲ ਹੀ ਇਹ ਬੜਾ ਇੱਕ ਪੋਜ਼ੀਟਿਵ ਮੈਸੇਜ ਗਿਆ ਹੈਗਾ, ਆਲਦੋ ਮਤਲਬ ਸਾਰਾ ਇਨੀਸ਼ੀਏਟ ਇਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ, ਜਿਸ ਤੋਂ ਪਿੰਡ ਵਾਸੀ ਦੁਖੀ ਸੀਗੇ, ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀਗਾ। ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ੀਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ, ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ ਵਨ ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ। ਤੇ ਜੋ ਸੀ ਐਮ ਸਾਹਿਬ ਦੀ ਕੈਂਪੇਨ ਹੈ ਅਗੇਂਸਟ ਡਰੱਗ ਹੈਗੀ ਹੈ, ਜੋ ਡੀ ਜੀ ਪੀ ਸਾਹਿਬ ਦੀਆਂ ਡਾਇਰੈਕਸ਼ਨਸ ਨੇ, ਐਸ ਐਸ ਪੀ ਪਟਿਆਲਾ ਦੀਆਂ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸਟ ਡਰੱਗ, ਕਿ ਸਾਰਿਆਂ ਨੂੰ ਮਿਲ ਕੇ ਚੱਲਣਾ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਯੂਥ ਕਲੱਬਸ ਨੇ, ਚਾਹੇ ਹੈਲਥ ਡਿਪਾਰਟਮੈਂਟ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਸਕਿੱਲ ਡਿਵੈਲਪਮੈਂਟ ਹੈ, ਚਾਹੇ ਕੋਈ ਵੀ ਸੈਕਟਰ ਹੈ। ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ, ਕੋਆਪਰੇਸ਼ਨ ਦੇ ਵਿੱਚ ਚੱਲਾਂਗੇ, ਤਾਂ ਹੀ ਜਿਹੜੇ ਦਲਦਲ ਹੈ ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਨਿਕਾਲ ਪਾਵਾਂਗੇ।
ਜਿਹੜੇ ਘਰ ਤੇ ਬੁਲਡੋਜ਼ਰ ਚੱਲ ਰਿਹਾ, ਇਹਨਾਂ ਦੇ ਕਿੰਨੇ ਮਾਮਲੇ ਦਰਜ ਨੇ?
ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ, ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ, ਤੋਂ ਇੱਥੇ ਸੱਤ ਪਰਚੇ ਦਰਜ ਹੈਗੇ ਨੇ। ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਸਾਰੇ ਪਿੰਡ ਨੇ ਵਾਸੀਆਂ ਨੇ ਰਲ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਤੇ ਸਾਰੇ ਜੋ ਲੋਕ ਡਰੱਗ ਦੇ ਵਿੱਚ ਇਨਵੋਲਡ ਹੈ ਉਹਨਾਂ ਨੂੰ ਮੌਕਾ ਦੇ ਰਹੇ ਆ, ਉਹ ਵੀ ਖੁੱਲ੍ਹ ਕੇ ਸਾਹਮਣੇ ਆਏ ਆ। ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ, ਪਰਿਵਾਰਾਂ ਨਾਲ ਵੀ ਗੱਲ ਕਰੋ, ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਡਰੱਗ ਦੀ ਦਲਦਲ ਚੋਂ ਆਪ ਨੂੰ ਵੀ ਆਪ ਵੀ ਨਿਕਲਾਂਗੇ ਤੇ ਆਪਣੇ ਆਂਢੀਆਂ ਗੁਆਂਢੀਆਂ ਨੂੰ ਵੀ ਕੱਢਾਂਗੇ।
ਪਹਿਲਾਂ ਸਰਪੰਚ ਸਾਹਿਬ ਕਹਿ ਰਹੇ ਸੀ ਮਹੀਨੇ ਦਾ ਟਾਈਮ ਦਿੱਤਾ ਜਾਵੇ, ਸ਼ਾਇਦ ਉਹ ਵੀ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਯੈਸ, ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ ਇੱਕ ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ, ਇੱਕ ਮਹੀਨੇ ਦੀ ਵੀ ਆਬਜ਼ਰਵੇਸ਼ਨ ਵੀ ਰੱਖਣਗੇ ਔਰ ਕਮਿਟਮੈਂਟ ਬੇਸਿਕਲੀ ਸਾਰੀ ਫੈਮਿਲੀਜ਼ ਕਰ ਰਹੇ ਆ ਵੀ ਅਸੀਂ ਛੱਡ ਰਹੇ ਹਾਂ। ਪਰ ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ, ਸਾਰੇ ਪਿੰਡ ਦੇ ਲੋਕਾਂ ਦਾ ਇਹ ਸੀਗਾ ਕਿ ਇੱਕ ਮਹੀਨਾ ਇਹਨੂੰ ਦੇਖ ਲਿਆ ਜਾਵੇ, ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਤੇ ਨਾਲ ਹੀ ਬੇਸਿਕਲੀ ਇਹਨੂੰ ਡਰੱਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ ਇੱਕ ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀਕ ਕੀਤਾ ਹੈਗਾ। ਸੋ it's very ਮਤਲਬ ਪੋਜ਼ੀਟਿਵ ਇਨੀਸ਼ੀਏਟਿਵ।
ਹੁਣ ਇਹਨਾਂ ਹੁਣ ਇੱਕ ਮਿੰਟ,
ਨਸ਼ਾ ਤਸਕਰਾਂ ਨੂੰ ਵਾਰਨਿੰਗ ਕੀ ਹੈ ਨਸ਼ਾ ਤਸਕਰਾਂ ਨੂੰ ਤੁਹਾਡਾ?
ਨਸ਼ਾ ਤਸਕਰਾਂ ਨੂੰ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ। As far as police officers concerned, ਮਤਲਬ ਪੁਲਿਸ ਦੀ ਬੇਸਿਕ ਡਿਊਟੀ ਹੈ, ਕੋਰ ਫੰਕਸ਼ਨ ਹੈ ਕਿ ਜੇ ਕੋਈ ਨਸ਼ੇ ਦੇ ਕਾਰੋਬਾਰ ਵਿੱਚ ਇੰਡਲਜ ਹੋਏਗਾ, ਉਹਦੇ ਖਿਲਾਫ ਅਸੀਂ ਡੈਫੀਨੇਟਲੀ ਸਖਤ ਕਾਰਵਾਈ ਕਰਾਂਗੇ। ਜੋ ਪਰਚਾ ਬਣਦਾ ਹੈਗਾ ਐਨ ਡੀ ਪੀ ਐਸ ਤਹਿਤ, ਉਹ ਡੈਫੀਨੇਟਲੀ ਕਰਾਂਗੇ। ਪ੍ਰਾਪਰਟੀ ਉਹਨਾਂ ਦੀਆਂ ਫਰੀਜ਼ ਕਰਵਾਵਾਂਗੇ, ਤੇ ਉਹ ਚਾਹੇ ਉਹ ਅਠਾਹਠ ਐਫ ਦੇ ਤਹਿਤ ਹੈ, ਚਾਹੇ ਇੱਕ ਸੌ ਸੱਤ ਬੀ ਐਨ ਐਸ ਐਸ ਦੇ ਤਹਿਤ ਹੈ। ਤੇ ਇਸ ਤੋਂ ਇਲਾਵਾ ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਪੀੜਤ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰੀਏ, ਉਹਨਾਂ ਨੂੰ ਡੀਐਡਿਕਸ਼ਨ ਕਰਵਾਈਏ ਤੇ ਸੁਸਾਇਟੀ ਦੇ ਵਿੱਚ ਅਜਿਹੀ ਵੇਵ ਬਣਾ ਪਾਈਏ ਤੋਂ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ ਤੇ ਹੀ ਕੰਮ ਕਰੀਏ।
ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ, ਜਿਹੜੀ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕਰੀ ਆ ਨਸ਼ਿਆਂ ਦੇ ਖਿਲਾਫ। ਉਹਦਾ ਅੱਜ ਸਾਡੇ ਪਿੰਡ 'ਚ ਇਹਨਾਂ ਦੇ ਪਹਿਲਾਂ ਜੋ ਪਰਚੇ ਸੀਗੇ, ਉਹਦੇ ਸੰਬੰਧ ਵਿੱਚ ਇਹ ਬਕਾਇਦਾ ਪੰਚਾਇਤੀ ਜ਼ਮੀਨ 'ਤੇ ਸੀਗੇ ਅਤੇ ਉਹਦੇ ਅਨੁਸਾਰ ਸਾਨੂੰ ਪੰਚਾਇਤ ਨੂੰ ਇਹਦੇ ਵਿੱਚ ਇਨਵੋਲਵ ਹੋਣਾ ਪਿਆ ਜੀ। ਸਾਡੇ ਜੋ ਸੀਗਾ ਆਪਦਾ ਪੰਚਾਇਤ ਵੱਲੋਂ ਵੀ ਸਾਡਾ ਜਿਹੜਾ ਪਿੰਡ ਆ ਉਹ ਡਰੱਗ ਫਰੀ ਹੋਵੇ ਜੀ, ਉਹਦੇ ਤਹਿਤ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ ਬਹੁਤ ਸ਼ਲਾਘਾਯੋਗ ਹੈ ਜੀ। ਅਤੇ ਅਸੀਂ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਉਹ ਉਹਨਾਂ ਦਾ ਘਰ 'ਤੇ ਸਾਰੇ ਪ੍ਰਸ਼ਾਸਨ ਆਇਆ ਜੀ ਅਤੇ ਅਸੀਂ ਇਸ ਨੂੰ ਇੱਕ ਡਰੱਗ ਫਰੀ ਮੁਹਿੰਮ ਨੂੰ ਹੁਲਾਰਾ ਦੇ। ਸਾਡੇ ਪਿੰਡ 'ਚ ਜੀ ਪਹਿਲਾਂ ਤਾਂ ਕਾਫੀ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਪਹਿਲਾਂ ਕੇਸ ਵੀ ਦਰਜ ਸੀਗੇ ਜੀ ਇਸ ਕੰਮ 'ਚ, ਪਰ ਮੈਨੂੰ ਲੱਗਦਾ ਵੀ ਜੋ ਇਹ ਕਦਮ ਹੁਣ ਚੱਕਿਆ ਸਰਕਾਰ ਨੇ, ਇਹਦੇ ਨਾਲ ਕਾਫੀ ਠੱਲਰ ਪੈ ਜੂਗੀ ਅਤੇ ਕਾਫੀ ਹੱਦ ਤੱਕ ਇਹ ਚੀਜ਼ ਹੁਣ ਬੰਦ ਹੋ ਜੂਗੀ ਜੀ।
ਕਿੰਨੇ ਕੁ ਬੰਦੇ ਹੁਣ ਕੰਮ ਕਰਦੇ ਆ?
ਹੁਣ ਬਹੁਤ ਘੱਟ ਗਿਆ ਸੀਗਾ ਜੀ।
ਅੱਛਾ,
ਹੁਣ ਜਿਹੜੇ ਨਵੇਂ ਨੌਜਵਾਨ ਆਏ ਨੇ ਤਾਂ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਸੀਗਾ ਅਤੇ ਜੋ ਇਹਨਾਂ ਦੇ ਪਹਿਲਾਂ ਬਜ਼ੁਰਗ ਸੀਗੇ ਉਹ ਕਰਦੇ ਸੀਗੇ, ਪਰ ਉਹ ਉਹ ਹੁਣ ਨਹੀਂ ਰਹੇ ਹੈਗੇ। ਸਾਡੇ ਪਿੰਡ ਪਹਿਲਾਂ ਹੋਏ ਨੇ ਜੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤਿੰਨ ਚਾਰ ਡੈਥਾਂ ਹੋਈਆਂ ਨੇ ਜੀ, ਅਤੇ ਉਹਦੇ ਕਰਕੇ ਅਸੀਂ ਨੇ ਇਹ ਜ਼ਿਆਦਾ ਮੁੱਦਾ ਚੱਕਿਆ ਸੀਗਾ ਵੀ ਇਹ ਚੀਜ਼ ਕਦੇ ਦੁਬਾਰਾ ਰਿਪੀਟ ਨਾ ਹੋ ਜਾਵੇ।
ਤੇ ਕਿੰਨੇ ਕੁ ਬੰਦਿਆਂ ਪ੍ਰਤੀ ਤੁਸੀਂ ਮਤਾ ਪਾ ਕੇ?
ਅਸੀਂ ਜੀ ਜਿਹੜਾ ਪਹਿਲਾ ਮਤਾ ਪਾਇਆ ਸੀ ਪੰਚਾਇਤ ਵੱਲੋਂ, ਜਦੋਂ ਸਾਡੇ ਸਰ ਜਿਹੜਾ ਪਹਿਲਾ ਮਤਾ ਸੀ ਉਹ ਨਸ਼ਿਆਂ ਖਿਲਾਫ ਇਹ ਪਾਇਆ ਸੀਗਾ ਜੀ, ਵੀ ਜੋ ਵੀ ਨਸ਼ਾ ਵੇਚੂਗਾ ਜਾਂ ਉਹਦੀ ਮਦਦ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਅਤੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ ਜੀ।
ਪਹਿਲਾ ਮਤਾ ਇਹੀ ਨਸ਼ਾ ਦੇ ਖਿਲਾਫ ਪਹਿਲਾਂ ਹੀ ਮਤਾ ਇਹ ਸ਼ਾਮਲਾਟ ਚ ਬਣੇ ਹੋਏ?
ਇਹ ਸ਼ਾਮਲਾਟ 'ਚ ਬਣਿਆ ਹੋਇਆ ਜੀ।
ਸਭ ਤੋਂ ਪਹਿਲਾਂ ਬਣਿਆ।
ਇਹ ਇਹ ਪਹਿਲਾਂ ਤੋਂ ਇਹ ਚੱਲਦਾ ਆਉਂਦਾ ਜੀ। ਇਹ ਇਹਨੂੰ ਤਿੰਨ ਪੀੜ੍ਹੀਆਂ ਹੋ ਗਈਆਂ ਜੀ ਇਹਨਾਂ ਨੂੰ ਬੈਠਿਆਂ ਨੂੰ ਇੱਥੇ। ਇਹ ਪੁਰਾਣਾ ਸ਼ਾਮਲਾਟ 'ਚ ਐਜ਼ ਅ ਗਰੀਬ ਤੌਰ 'ਤੇ ਅਸੀਂ ਇਹਨਾਂ ਨੂੰ ਸਹਾਇਤਾ ਦਿੱਤੀ ਸੀ ਜੀ ਪਿੰਡ ਨੇ।
ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ? ਕਿਉਂਕਿ ਪਰਿਵਾਰ
ਪਰਿਵਾਰ ਦੇਖੋ ਜੀ ਗਰੀਬ ਹੈ, ਛੋਟੀਆਂ ਛੋਟੀਆਂ ਬੱਚੀਆਂ ਨੇ ਜੀ, ਅਤੇ ਕਮਾਈ ਦਾ ਸਾਧਨ ਦਿਹਾੜੀ ਜੋਤਾ ਹੈ ਜੀ।
ਕਮਾਈ ਦਾ ਕੀ ਸਾਧਨ ਉਹ ਹੈ ਨਹੀਂ ਕੋਈ। ਤੇ ਫਿਰ ਵੀ ਢਾਹ ਰਹੇ ਹੋ ਚਾਹੇ?
ਤੁਸੀਂ ਕੀ ਚਾਹੁੰਦੇ ਹੋ ਵੀ ਢਹੇ ਨਾ ਢਹੇ?
ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜੀ।
ਇੱਕ ਮੌਕਾ ਸਾਨੂੰ ਵੀ ਮੌਕਾ, ਸਾਡੀ ਪੰਚਾਇਤ ਨੂੰ ਵੀ ਮੌਕਾ ਦਿੱਤਾ ਜਾਵੇ।
ਅਸੀਂ ਪੰਚਾਇਤ ਵੱਲੋਂ ਵੀ ਇਹ ਕਰਦੇ ਹਾਂ ਵੀ ਅਸੀਂ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਵੇ। ਬਕਾਇਦਾ ਇਹ ਸਾਰੇ ਐਫੀਡੈਵਿਟ ਦੇਣ ਨੂੰ ਵੀ ਤਿਆਰ ਨੇ ਵੀ ਅਸੀਂ ਇਹ ਕੰਮ ਨੂੰ ਬੰਦ ਕਰਾਂਗੇ ਜੀ, ਅਤੇ ਅਸੀਂ ਇਹਨਾਂ ਦਾ ਇੱਕ ਮਹੀਨਾ ਇਹਨਾਂ ਨੂੰ ਪੂਰਾ ਵਾਚ ਕਰਾਂਗੇ। ਪ੍ਰਸ਼ਾਸਨ ਨੂੰ ਵੀ ਅਸੀਂ ਚਾਹਾਂਗੇ ਵੀ ਸਾਡਾ ਸਾਥ ਦੇਵੇ, ਉਹ ਇਹਨਾਂ ਨੂੰ ਇੱਕ ਮਹੀਨਾ ਪੂਰਾ ਇਹਨਾਂ 'ਤੇ ਨਿਗਰਾਨੀ ਰੱਖੇ ਜੀ।
ਕੀ ਪਤਾ ਕਿ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਛੋਟੇ ਛੋਟੇ ਤਿੰਨ ਲੜਕੀਆਂ ਨੇ, ਜੇ ਇੱਕਦਮ ਢਾਇਆ ਜਾ ਤਾਂ ਸੜਕ ਤੇ ਆ ਜਾਣ ਪਰਿਵਾਰ।
ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ?
ਅਸੀਂ ਉਹਦੇ ਕਰਕੇ ਜੀ ਜਿਹੜਾ ਇੱਕ ਮਹੀਨੇ ਦਾ ਇਹਨਾਂ ਤੋਂ ਟਾਈਮ ਮੰਗਿਆ, ਅਸੀਂ ਉਹ ਐਜ਼ ਬੇਟੀਆਂ ਨੂੰ, ਛੋਟੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੂੰ ਛੱਤ ਨਹੀਂ ਰਹਿਣੀ ਜੀ ਉਹਨਾਂ ਦੇ ਸਿਰ 'ਤੇ, ਬੱਚਿਆਂ ਦਾ ਕੀ ਕਸੂਰ ਹੈ। ਅਸੀਂ ਉਹਨਾਂ ਦੇ ਤਹਿਤ ਇਹਨਾਂ ਤੋਂ ਤਾਂ ਹੀ ਪ੍ਰਸ਼ਾਸਨ ਨੂੰ ਮੰਗ ਕਰੀ ਆ ਵੀ ਸਾਨੂੰ ਬੇਨਤੀ ਹੋਇਆ ਜੀ ਵੀ ਇੱਕ ਮਹੀਨਾ ਇਹਨਾਂ ਨੂੰ ਉਹ ਕਰਿਆ ਜਾਵੇ।
ਹੁਣ ਹੁਣ ਕਰਦੇ ਨੇ ਵੇਚਦੇ ਨੇ ਨਸ਼ਾ ਵਗੈਰਾ?
ਨਹੀਂ, ਨਸ਼ਾ ਹੁਣ ਇਹ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਹੈਗਾ ਜੀ, ਇਹ ਅੰਦਰੇ ਸੀਗੇ, ਇਹ ਸਾਲ ਕੁ ਤੋਂ ਬਾਹਰ ਆਏ ਨੇ, ਹੁਣ ਤਾਂ ਇਹ ਦਿਹਾੜੀ ਜੋਤਾ ਕਰ ਰਹੇ ਨੇ।
ਕਿੰਨੇ ਕੁ ਪਰਚੇ ਸੀ ਪਹਿਲਾਂ
ਇਹਨਾਂ ਦੇ ਛੇ ਤੋਂ ਸੱਤ ਪਰਚੇ ਨੇ ਜੀ ਕਰੀਬ।
ਨੇ?